ਅੱਜ ਇਸ ਵਕਤ ਦੋ ਬੜੀਆਂ ਵੱਖਰੀਆਂ ਨਿਵੇਕਲੀ ਕਿਸਮ ਦੀਆਂ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਅੱਜ ਦੋ ਥਾਵਾਂ ਤੇ ਐਨਕਾਊਂਟਰ ਕੀਤੇ ਗਏ ਨੇ ਤੇ ਪੁਲਿਸ ਐਨਕਾਊਂਟਰ 'ਚ ਪੁਲਿਸ ਨੇ ਦੋਵੇਂ ਥਾਵਾਂ ਤੇ ਗੋਲੀਆਂ ਮਾਰੀਆਂ ਨੇ। ਪੂਰੀ ਖਬਰ ਅੱਗੇ ਦੱਸਦੇ ਹਾਂ। ਦੂਜੀ ਖਬਰ ਬਹੁਤ ਵੱਖਰੇ ਕਿਸਮ ਦੀ ਹੈ। ਦੂਜੀ ਖਬਰ ਹੈ ਕਿ 7 ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਇਕੱਠੇ ਹੀ, ਤੇ ਸਸਪੈਂਡ ਕਿਉਂ ਕੀਤੇ ਗਏ ਆ, ਇਸੇ ਹੀ ਖਬਰ ਤੋਂ ਪਹਿਲਾਂ ਆਪਾਂ ਸ਼ੁਰੂ ਕਰ ਦਿੰਦੇ ਆ। ਵੇਖੋ ਜੀ, 15 ਅਗਸਤ ਆਉਣ ਵਾਲੀ ਹੈ ਤੇ 15 ਅਗਸਤ ਦੇ ਉੱਪਰ ਲਾਲ ਕਿਲੇ ਦੇ ਉੱਪਰ ਪ੍ਰਧਾਨ ਮੰਤਰੀ ਤੇ ਮੰਤਰੀ ਜਿਹੜੇ ਨੇ, ਉਹ 15 ਅਗਸਤ ਦਾ ਆਜ਼ਾਦੀ ਦਿਹਾੜਾ ਮਨਾਉਂਦੇ ਨੇ। ਪ੍ਰਧਾਨ ਮੰਤਰੀ ਨੇ ਉੱਥੇ ਭਾਸ਼ਣ ਦੇਣਾ ਹੁੰਦਾ ਹੈ ਤੇ ਉੱਥੇ ਪਿਛਲੇ 2 ਅਗਸਤ ਤੋਂ ਲੈ ਕੇ ਤੇ 15 ਅਗਸਤ ਤੱਕ ਨੋ ਫਲਾਈ ਜ਼ੋਨ ਬਣਾਇਆ ਹੋਇਆ। ਰੋਜ਼ਾਨਾ ਉੱਥੇ ਜਿਹੜੀ ਪੁਲਿਸ ਵੱਡੇ ਪੱਧਰ ਤੇ ਲੱਗੀ ਹੁੰਦੀ ਹੈ ਔਰ ਪੁਲਿਸ ਉੱਥੇ ਮੌਕ ਡਰਿਲ ਰਿਹਰਸਲ ਕਰਦੀ ਹੈ। ਰੋਜ਼ ਇਹ ਤਿਆਰੀ ਕੀਤੀ ਜਾਂਦੀ ਹੈ ਵੀ ਕਿਤੇ ਕੋਈ ਗਲਤ ਚੀਜ਼ ਲੈ ਕੇ ਤਾਂ ਨਹੀਂ ਅੰਦਰ ਚਲਾ ਗਿਆ। ਉੱਥੇ ਬੜੀ ਇੱਕ ਅਜੀਬ ਚੀਜ਼ ਵਾਪਰੀ। ਹੋਇਆ ਇੰਜ ਕਿ ਜਦੋਂ ਲਾਲ ਕਿਲੇ ਦੇ ਗੇਟਾਂ ਦੇ ਚੁਫੇਰੇ ਉੱਥੇ ਚੈੱਕ ਕਰਨ ਲਈ ਪੁਲਿਸ ਲੱਗੀ ਹੋਈ ਹੈ, ਤਾਂ ਜਿਹੜੇ ਪੁਲਿਸ ਦੇ ਸਪੈਸ਼ਲ ਸੈੱਲ ਦੇ ਕੁਝ ਅਧਿਕਾਰੀ ਸਿਵਲ ਕੱਪੜਿਆਂ ਦੇ ਵਿੱਚ ਆਏ ਔਰ ਸਿਵਲ ਕੱਪੜਿਆਂ ਦੇ ਵਿੱਚ ਆ ਕੇ ਉਹ ਇੱਕ ਨਕਲੀ ਬੰਬ ਨਾਲ ਲੈ ਕੇ ਆਏ। ਨਕਲੀ ਬੰਬ ਉਹਨਾਂ ਨੇ ਲੁਕੋ ਲਿਆ ਤੇ ਜਿੱਥੇ ਪੁਲਿਸ ਲੱਗੀ ਹੋਈ ਸੀ ਨਿਗਰਾਨੀ ਤੇ, ਉੱਥੋਂ ਚੈਕਿੰਗ ਚੋਂ ਲੰਘ ਕੇ ਉਹ ਨਕਲੀ ਬੰਬ ਲੈ ਕੇ ਗਏ। ਅੰਦਰ ਲਿਜਾ ਕੇ ਉਹਨਾਂ ਨੇ ਇੱਕ ਜਗ੍ਹਾ ਤੇ ਉਹਨੂੰ ਰੱਖਿਆ ਤੇ ਫਿਰ ਪੁਲਿਸ ਨੂੰ ਲੱਭਣ ਲਾਇਆ ਗਿਆ। ਪਹਿਲਾਂ ਤਾਂ ਜਿਹੜੇ ਉੱਥੇ ਗੇਟ ਤੇ ਡਿਊਟੀ ਤੇ ਪੁਲਿਸ ਵਾਲੇ ਖੜੇ ਸੀ, ਉਹ ਬੰਬ ਦਾ ਪਤਾ ਨਹੀਂ ਲਾ ਸਕੇ ਕਿ ਕੋਈ ਵਿਅਕਤੀ ਬੰਬ ਲੈ ਕੇ ਜਾ ਰਿਹਾ। ਜਿਵੇਂ ਆਮ ਪਬਲਿਕ ਜਾਂਦੀ ਹੈ, ਇਦਾਂ ਸਿਵਲ ਕੱਪੜਿਆਂ 'ਚ ਉਹ ਸਪੈਸ਼ਲ ਸੈੱਲ ਦੇ ਅਫਸਰ ਨਕਲੀ ਬੰਬ ਲੈ ਕੇ ਆਏ ਸੀ, ਡੰਮੀ ਬੰਬ ਲੈ ਕੇ ਆਏ ਸੀ ਤੇ ਉਹ ਲੈ ਕੇ ਚਲੇ ਗਏ। ਗੇਟ ਵਾਲੇ ਵੀ ਨਹੀਂ ਫੜ ਸਕੇ। ਬਾਅਦ 'ਚ ਜਦੋਂ ਉਹਨਾਂ ਨੇ ਦੱਸਤਾ ਬਈ ਅਸੀਂ ਅੰਦਰ ਬੰਬ ਰੱਖ ਕੇ ਆਏ ਹਾਂ, ਤਾਂ ਜਿਨ੍ਹਾਂ ਦੀ ਇਹ ਡਿਊਟੀ ਸੀ ਵੀ ਉਹ ਬੰਬ ਨੂੰ ਲੱਭਣਾ ਹੈ, ਉਹ ਲੱਭ ਹੀ ਨਹੀਂ ਸਕੇ। ਤਾਂ ਫਿਰ 7 ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਆ ਇਸ ਮਾਮਲੇ ਦੇ ਵਿੱਚ। ਪਰ ਇੱਥੇ ਸਵਾਲ ਵੱਡੇ ਉੱਠ ਰਹੇ ਨੇ, ਤਿੰਨ ਚਾਰ ਵੱਡੇ ਸਵਾਲ ਨੇ। ਪਹਿਲਾ ਸਵਾਲ, ਲੋਕ ਇਹ ਵੀ ਕਹਿ ਰਹੇ ਨੇ ਕਿ ਤੁਸੀਂ ਹੇਠਲੇ ਮੁਲਾਜ਼ਮ ਤਾਂ ਸਸਪੈਂਡ ਕਰਤੇ, ਪਰ ਜਿਹੜੇ ਉਹਨਾਂ ਦੀ ਅਗਵਾਈ ਕਰਨ ਵਾਲੇ ਅਫਸਰ ਸੀ, ਉਹ ਸਸਪੈਂਡ ਕਿਉਂ ਨਹੀਂ ਕੀਤੇ? ਜੇ ਅਫਸਰ ਉੱਥੇ ਮੁਲਾਜ਼ਮਾਂ ਦੀ ਅਗਵਾਈ ਬੜੀ ਚੌਕਸੀ ਨਾਲ ਕਰ ਰਿਹਾ ਹੋਵੇ, ਤਾਂ ਫਿਰ ਉਹ ਡਿਊਟੀ 'ਚ ਕੁਤਾਹੀ ਕਿਵੇਂ ਕਰ ਸਕਦੇ ਨੇ?
ਹਮੇਸ਼ਾ ਹੀ ਜਦੋਂ ਕੁਝ ਗਲਤ ਹੁੰਦਾ ਤਾਂ ਗਾਜ ਹੇਠਲਿਆਂ ਤੇ ਹੀ ਡਿੱਗਦੀ ਹੈ, ਉੱਪਰਲਿਆਂ ਨੂੰ ਛੱਡ ਦਿੱਤਾ ਜਾਂਦਾ ਹੈ, ਕਿਉਂਕਿ ਉੱਪਰ ਵਾਲੇ ਅਫਸਰਾਂ ਦੀ ਪਹੁੰਚ ਉੱਪਰ ਤੱਕ ਹੁੰਦੀ ਹੈ। ਇੱਥੇ ਵੀ ਸਵਾਲ ਉੱਠੇ ਨੇ। ਦੇਖੋ, ਉੱਥੇ ਬੜੀ ਸਖਤ ਸੁਰੱਖਿਆ, ਪ੍ਰਧਾਨ ਮੰਤਰੀ ਹੋਰਾਂ ਨੇ 15 ਅਗਸਤ ਨੂੰ ਲਾਲ ਕਿਲੇ ਤੇ ਝੰਡਾ ਲਹਿਰਾਉਣਾ ਹੈ, ਉੱਥੇ ਕੁਝ ਵੀ ਹੋ ਸਕਦਾ ਹੈ। ਸੁਰੱਖਿਆ ਬਹੁਤ ਰੱਖਣੀ ਪੈਂਦੀ ਹੈ ਕਈ ਕਈ ਦਿਨ ਪਹਿਲਾਂ ਤੋਂ। ਪਬਲਿਕ ਰੋਜ਼ਾਨਾ ਲਾਲ ਕਿਲਾ ਵੇਖਣ ਵਾਸਤੇ ਜਾਂਦੀ ਹੈ ਤੇ ਆਮ ਬੰਦੇ ਬਣ ਕੇ ਪੁਲਿਸ ਅਫਸਰ ਪਹਿਲਾਂ ਬੰਬ ਲੈ ਕੇ ਜਾਂਦੇ ਨੇ, ਫਿਰ ਰੱਖਦੇ ਨੇ, ਪਤਾ ਨਹੀਂ ਲੱਗਦਾ। ਹੁਣ ਸਵਾਲ ਇੱਥੇ ਕਈ ਨੇ ਕਿ ਇਹ ਮੁਸਤੈਦੀ ਹੈ ਪੁਲਿਸ ਦੀ? ਹੁਣ ਪਹਿਲਗਾਮ ਦੇ ਵਿੱਚ ਜਦੋਂ ਅੱਤਵਾਦੀ ਹਮਲਾ ਹੋਇਆ, ਬੇਕਸੂਰ ਲੋਕਾਂ ਨੂੰ ਉੱਥੇ ਮਾਰਿਆ ਗਿਆ, ਉੱਥੇ ਵੀ ਸਭ ਤੋਂ ਵੱਡਾ ਸਵਾਲ ਇਹੀ ਸੀ। ਇਹੀ ਭਾਰਤ ਦੀ ਸੰਸਦ ਪਾਰਲੀਮੈਂਟ ਦੇ ਵਿੱਚ ਵੀ ਸਵਾਲ ਗੂੰਜਿਆ, ਰੌਲਾ ਪਿਆ ਕਿ ਜਦੋਂ ਸਰਕਾਰ ਲੋਕਾਂ ਤੋਂ ਸੁਰੱਖਿਆ ਕਰਨ ਦੇ ਨਾਂ ਤੇ ਇੰਨਾ ਵੱਡਾ ਟੈਕਸ ਲੈਂਦੀ ਹੈ ਤੇ ਜੰਮੂ ਕਸ਼ਮੀਰ ਦਾ ਉਹ ਇਲਾਕਾ ਜਿਹਨੂੰ ਖਤਰਨਾਕ ਮੰਨਿਆ ਜਾਂਦਾ ਹੈ, ਜੇ ਉੱਥੇ ਕਿਸੇ ਵੀ ਮੰਤਰੀ ਸੰਤਰੀ ਨੇ ਜਾਣਾ ਹੋਵੇ ਤੇ ਵੱਡੀ ਸਿਕਿਉਰਿਟੀ ਲੱਗਦੀ ਹੈ ਵੀ ਇਹਨੂੰ ਕੁਝ ਹੋ ਨਾ ਜਾਏ, ਤਾਂ ਜਿਹੜੇ ਉੱਥੇ ਸੈਲਾਨੀ ਯਾਤਰੀ, ਉੱਥੇ ਜਿਹੜੇ ਘੁੰਮਣ ਆਏ ਲੋਕ ਸੀ, ਉਹਨਾਂ ਦੀ ਸੁਰੱਖਿਆ ਲਈ ਪਹਿਲਗਾਮ ਦੀ ਬੈਸਰਨ ਘਾਟੀ ਦੇ ਵਿੱਚ ਕੋਈ ਵੀ ਫੌਜੀ ਤੈਨਾਤ ਨਹੀਂ ਸੀ, ਇੱਕ ਵੀ ਨਹੀਂ ਸੀ। ਕੀ ਕਾਰਨ ਭਾਈ, ਕਿਉਂ ਕੁਤਾਹੀ ਕੀਤੀ ਗਈ? ਇਹ ਸਵਾਲ ਬਹੁਤ ਵੱਡੇ ਪੱਧਰ ਤੇ ਉੱਠਿਆ। ਭਾਵੇਂ ਬੀਜੇਪੀ ਨੇ ਇਹ ਸਵਾਲ ਨੂੰ ਵਜ਼ਨ ਨਹੀਂ ਦਿੱਤਾ, ਭਾਵੇਂ ਗ੍ਰਹਿ ਮੰਤਰੀ ਜਿਹਦੀ ਜ਼ਿੰਮੇਵਾਰੀ ਬਣਦੀ ਹੈ ਇਸ ਮਾਮਲੇ ਤੇ, ਉਹਨਾਂ ਨੇ ਅਸਤੀਫਾ ਤੱਕ ਹੀ ਦੇਣਾ ਸੀ, ਉਹਨਾਂ ਨੇ ਇਸ ਮਾਮਲੇ ਦੀ ਕੋਈ ਜ਼ਿੰਮੇਵਾਰੀ ਸਿੱਧੇ ਰੂਪ 'ਚ ਨਹੀਂ ਚੁੱਕੀ। ਪਾਰਲੀਮੈਂਟ 'ਚ ਵੀ ਰੌਲਾ ਪਿਆ, ਬਹੁਤ ਪਿਆ, ਪਰ ਫਿਰ ਵੀ ਇਹ ਸਵਾਲ ਹਨ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਇਹਦੇ ਬਾਰੇ ਲਿਖਿਓ। ਅਗਲੀ ਵੱਡੀ ਖਬਰ ਪੰਜਾਬ ਤੋਂ ਹੈ। ਪੰਜਾਬ ਦੇ ਵਿੱਚ ਅੱਜ ਦੋ ਜਗ੍ਹਾ ਤੇ ਪੁਲਿਸ ਐਨਕਾਊਂਟਰ ਹੋਇਆ। ਇੱਕ ਤਾਂ ਮਾਛੀਵਾੜਾ ਦੇ ਵਿੱਚ ਪੁਲਿਸ ਐਨਕਾਊਂਟਰ, ਪੁਲਿਸ ਨੇ ਦਾਅਵਾ ਕੀਤਾ ਵੀ ਕੀਤਾ। ਪੁਲਿਸ ਨੇ ਦੱਸਿਆ ਵੀ ਇੱਕ ਸਲੀਮ ਨਾਂ ਦਾ ਗੈਂਗਸਟਰ ਬਦਮਾਸ਼, ਜਿਹੜਾ ਪਿਛਲੇ ਦਿਨੀਂ ਜਸਪ੍ਰੀਤ ਨਾਂ ਦੇ ਮੁੰਡੇ ਦੇ ਉੱਪਰ ਗੋਲੀਆਂ ਚਲਾ ਕੇ ਆਇਆ ਸੀ, ਉਹਦੇ ਅਸੀਂ ਪਿੱਛਾ ਕਰ ਰਹੇ ਸੀ। ਅੱਜ ਪੁਲਿਸ ਕਹਿੰਦੀ ਹੈ ਵੀ ਜਦੋਂ ਅਸੀਂ ਉਹਨੂੰ ਰਿਕਵਰੀ ਕਰਾਉਣ ਦੇ ਲਈ ਹਥਿਆਰਾਂ ਦੀ ਲੈ ਕੇ ਗਏ ਤਾਂ ਉਹਨੇ ਪੁਲਿਸ ਦਾ ਹਥਿਆਰ ਖੋਹ ਕੇ ਪੁਲਿਸ ਤੇ, ਪੁਲਿਸ ਕਹਿੰਦੀ ਹੈ ਕਿ ਹਮਲਾ ਕਰਤਾ। ਪੁਲਿਸ ਕਹਿੰਦੀ ਹੈ ਕਿ ਫਿਰ ਅਸੀਂ ਜਵਾਬੀ ਰੂਪ ਚ ਕਾਰਵਾਈ ਕਰਦਿਆਂ ਗੋਲੀ ਚਲਾਈ। ਗੋਲੀ ਰੋਜ਼ਾਨਾ ਵਾਂਗ ਲੱਤ 'ਚ ਵੱਜੀ ਹੈ ਅੱਜ ਵੀ।
ਦੂਜਾ ਪੁਲਿਸ ਐਨਕਾਊਂਟਰ ਜਿਹੜਾ ਉਹ ਮੋਹਾਲੀ ਦੇ ਡੇਰਾ ਬੱਸੀ 'ਚ ਹੋਇਆ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਸੁਮੀਤ ਬਿਸ਼ਨੋਈ ਨਾਂ ਦਾ ਇੱਕ ਗੈਂਗਸਟਰ, ਜਿਹੜਾ ਪਿਛਲੇ ਦਿਨੀਂ ਉਹਨੇ ਵੀ ਇੱਕ ਥਾਂ ਦੇ ਉੱਪਰ ਗੋਲੀਆਂ ਚਲਾਈਆਂ ਸੀਗੀਆਂ, ਉਹਨੂੰ ਪੁਲਿਸ ਫੜਨਾ ਚਾਹੁੰਦੀ ਸੀ ਤੇ ਅੱਜ ਪੁਲਿਸ ਨੇ ਉਹਨੂੰ ਵੀ ਐਨਕਾਊਂਟਰ ਕਰਕੇ ਗ੍ਰਿਫਤਾਰ ਕੀਤਾ। ਤੇ ਦੋ ਐਨਕਾਊਂਟਰ ਪੁਲਿਸ ਨੇ ਦਾਅਵਾ ਕੀਤਾ ਹੈ। ਹੁਣੇ-ਹੁਣੇ ਇੱਕ ਤੀਜੇ ਐਨਕਾਊਂਟਰ ਦੀ ਖਬਰ ਵੀ ਆ ਗਈ ਹੈ। ਉਹ ਵੀ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਬਦਮਾਸ਼ ਸੀ ਬੜਾ ਨਾਮੀ ਤੇ ਅਸੀਂ ਉਹਨੂੰ ਫੜਨਾ ਸੀ ਤੇ ਅਸੀਂ ਉਹਨੂੰ ਅੱਜ ਐਨਕਾਊਂਟਰ ਕਰਕੇ ਫੜਿਆ। ਹੁਣ ਤਿੰਨ ਐਨਕਾਊਂਟਰ ਅੱਜ ਹੋਏ ਨੇ ਤੇ ਬੀਤੇ ਕੱਲ੍ਹ ਕੀ ਹੋਇਆ? ਬਹੁਤ ਵੱਡਾ ਫੈਸਲਾ ਅਦਾਲਤ ਦਾ ਝੂਠੇ ਐਨਕਾਊਂਟਰ, ਝੂਠੇ ਪੁਲਿਸ ਮੁਕਾਬਲੇ ਨੂੰ ਲੈ ਕੇ ਆਇਆ। ਇੱਕ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ, ਜਿਹੜਾ ਐਕਸ ਐਸਐਸਪੀ ਹੈ, ਉਹਨੂੰ ਉਮਰ ਕੈਦ ਦੀ ਸਜ਼ਾ ਝੂਠਾ ਪੁਲਿਸ ਮੁਕਾਬਲਾ ਕਰਨ ਕਰਕੇ ਭੁਪਿੰਦਰਜੀਤ ਸਿੰਘ ਐਸਐਸਪੀ ਨੂੰ ਦਿੱਤੀ ਗਈ। ਔਰ ਜਿਹੜੀ ਜੇਲ੍ਹ 'ਚ ਪਹਿਲਾਂ ਉਹ ਅਫਸਰ ਹੁੰਦਾ ਸੀ ਜੇਲ੍ਹ ਦਾ, ਹੁਣ ਉਸੇ ਜੇਲ੍ਹ ਦੇ ਵਿੱਚ ਉਹ ਉਮਰ ਕੈਦੀ ਬਣ ਕੇ ਚਲਾ ਗਿਆ। ਵਕਤ ਪਲਟਦਿਆਂ ਦੇਰ ਨਹੀਂ ਲੱਗਦੀ। ਇੱਕ ਡੀਐਸਪੀ ਦਵਿੰਦਰ ਸਿੰਘ, ਉਹਨੂੰ ਵੀ ਕੱਲ੍ਹ ਝੂਠਾ ਪੁਲਿਸ ਮੁਕਾਬਲਾ, ਝੂਠਾ ਐਨਕਾਊਂਟਰ ਕਰਨ ਕਰਕੇ ਉਮਰ ਕੈਦ ਦੀ ਸਜ਼ਾ ਹੋਈ। ਇੱਕ ਇੰਸਪੈਕਟਰ ਸੂਬਾ ਸਿੰਘ, ਇੱਕ ਇੰਸਪੈਕਟਰ ਗੁਲਬਰਗ ਸਿੰਘ, ਇਹਨਾਂ ਸਾਰਿਆਂ ਨੂੰ ਕੱਲ੍ਹ ਉਮਰ ਕੈਦ ਦੀ ਸਜ਼ਾ ਹੋਈ। ਮਾਮਲਾ ਹੈ 33 ਸਾਲ ਪਹਿਲਾਂ ਪਾਪ ਕੀਤਾ ਸੀ, ਗੁਨਾਹ ਕੀਤਾ ਸੀ। ਜਿਹੜੇ ਸੱਤ ਗੱਭਰੂ ਪੁੱਤਾਂ ਦਾ ਐਨਕਾਊਂਟਰ ਕੀਤਾ ਗਿਆ ਘਰਾਂ ਚੋਂ ਚੁੱਕ ਚੁੱਕ ਕੇ, ਉਹਨਾਂ ਦੇ ਮਾਪੇ ਅੱਜ ਵੀ ਵਿਲਕ ਰਹੇ ਨੇ। ਉਹ ਭੈਣਾਂ ਜਿਨ੍ਹਾਂ ਦੇ ਘਰ ਵਾਲੇ ਚੱਕੇ ਗਏ ਉਦੋਂ, ਉਹ ਅੱਜ ਵੀ ਵਿਲਕ ਰਹੀਆਂ। ਦੋ ਦੋ ਛੋਟੇ ਛੋਟੇ ਬੱਚੇ ਸੀ ਕਈਆਂ ਦੇ। ਉਹ ਕਹਿੰਦੀਆਂ, ਸਾਨੂੰ ਪਤਾ ਹੈ ਅਸੀਂ ਰੁਲ ਖੁਲ ਕੇ, ਬੇਇੱਜ਼ਤੀਆਂ ਕਰਾ ਕਰਾ ਕੇ ਕਿਵੇਂ ਇੱਥੋਂ ਤੱਕ ਪਾਲੇ ਨੇ। ਹੁਣ ਤੁਸੀਂ ਇਹਦੇ ਬਾਰੇ ਕੀ ਕਹੋਗੇ? ਜਿਹੜੇ ਐਨਕਾਊਂਟਰ ਅੱਜ ਪੁਲਿਸ ਕਰ ਰਹੀ ਹੈ, ਕੀ ਉਹ ਸਾਰੇ ਹੀ ਸੱਚੇ ਨੇ ਜਾਂ ਝੂਠੇ ਵੀ ਹੋ ਸਕਦੇ ਨੇ? ਦੇਖੋ, ਪਿਛਲੇ ਦਿਨੀਂ ਬਹੁਤ ਰੌਲਾ ਪਿਆ ਜਦੋਂ ਅਬੋਹਰ 'ਚ ਸੰਜੇ ਵਰਮਾ ਮਾਮਲੇ 'ਚ ਪੁਲਿਸ ਨੇ ਐਨਕਾਊਂਟਰ ਕੀਤਾ, ਦੋ ਮੁੰਡੇ ਮਾਰੇ, ਵੱਡਾ ਰੌਲਾ ਪਿਆ। ਕਿਹਾ ਪਰਿਵਾਰਾਂ ਨੇ ਝੂਠੇ ਐਨਕਾਊਂਟਰ ਕੀਤੇ ਔਰ ਪੁਲਿਸ ਨੇ ਜਿਹੜੀ ਉਦੋਂ ਕਹਾਣੀ ਸੁਣਾਈ, ਉਹ ਬਿਲਕੁਲ ਝੂਠੀ ਲੱਗੀ ਬੜੇ ਲੋਕਾਂ ਨੂੰ, ਸਾਨੂੰ ਵੀ, ਕਿਉਂਕਿ ਪੁਲਿਸ ਨੇ ਕਹਾਣੀ ਇੰਨੀ ਅਜੀਬ ਕਿਸਮ ਦੀ ਸੁਣਾਈ। ਸੋ ਇਹ ਸਭ ਕੁਝ ਦੇ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।